ਵੀ ਸਾਡੇ ਨਾਲੋਂ ਤਾਂ NOTA ਦਾ ਬਟਨ ਚੰਗਾ, ਜਿਹੜਾ ਹਜ਼ਾਰਾਂ ਵੋਟ ਲੈ ਜਾਂਦਾ ਵਾ, ਉਹਨੇ ਕੋਈ ਮੁੱਦੇ ਵੀ ਨਹੀਂ ਚੱਕੇ। ਅਸੀਂ ਸਾਰੀ ਜ਼ਿੰਦਗੀ ਤੁਹਾਡੇ ਵਾਸਤੇ ਲੜਦੇ ਰਹੇ ਹਾਂ, ਪਰ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ। ਇੱਕ ਬੰਦਾ ਬਾਹਰੋਂ ਆਉਂਦਾ ਵਾ, ਕਰਮਜੀਤ ਬਰਾੜ, ਕਾਂਗਰਸ ਪਾਰਟੀ ਦਾ ਹੁੰਦਾ ਵਾ, ਇੱਥੇ ਆ ਕੇ ਆਪਣੇ ਆਪ ਨੂੰ ਪੰਥਕ ਦੱਸਦਾ ਵਾ, ਉਹਨੂੰ 52,500 ਵੋਟ ਪਾ ਦਿੰਦੇ। ਤੇ ਮੇਰੀ ਆਸਥਾ ਸੀਗੀ ਵੀ 5200 ਹੀ ਪਾ ਦੂ ਮੈਨੂੰ ਤਾਂ, ਕਿ ਮੇਰੀ ਤਾਕਤ ਬਣੂਗੀ, ਮੈਂ ਲੋਕਾਂ ਦੇ ਮੁੱਦੇ ਚੱਕਾਂਗਾ। ਕੋਈ ਇੱਥੇ ਰਾਮ ਮੰਦਿਰ ਦੇ ਨਾਂ ਤੇ ਵੋਟਾਂ ਲੈ ਗਿਆ, ਕੋਈ ਪੰਥਕ ਕਹਿ ਕੇ ਵੋਟਾਂ ਲੈ ਗਿਆ। ਅਸੀਂ ਦੋਨਾਂ ਦਾ ਸਤਿਕਾਰ ਕਰਦੇ ਸੀਗੇ, ਅਸੀਂ ਵਾਹਿਗੁਰੂ ਨੂੰ ਵੀ ਮੰਨਦੇ ਸੀਗੇ, ਅਸੀਂ ਰਾਮ ਨੂੰ ਵੀ ਮੰਨਦੇ ਸੀਗੇ। ਅਸੀਂ ਪਿੱਛੇ ਰਹਿ ਗਏ। ਟੀਟੂ ਬਾਣੀਆ ਉਦਾਸ ਬਹੁਤ ਹੈ, ਕਿਉਂਕਿ ਤੁਹਾਨੂੰ ਪਤਾ ਹੀ ਆ, ਮੈਂ ਕਿਸੇ ਤੋਂ ਕੰਮ ਕਰਵਾਈ ਦੇ ਪੈਸੇ ਨਹੀਂ ਲਿੱਤੇ। ਮੈਂ ਮੁੱਦੇ ਚੱਕੇ ਜਾ ਜਾ ਕੇ, ਮੈਂ ਕਿਸੇ ਤੋਂ ਪੈਸੇ ਨਹੀਂ ਲਿੱਤੇ। ਜਾਂ ਦੱਸੋ ਵੀ ਮੈਂ ਪੈਸੇ ਲਏ ਹੋਣ ਤੁਹਾਡੇ ਤੋਂ। ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਨ ਬੜਾ ਉਦਾਸ ਆ, ਜਿੱਥੇ ਵੀ ਲੰਘਦੇ ਨੀਵੀਂ ਪਾ ਕੇ ਲੰਘਦੇ ਆ। ਅੱਜ ਸਿਵਿਆਂ 'ਚ ਖੜੇ ਆ ਅਸੀਂ, ਅਸੀਂ ਵੀ ਦੇਖ ਲਓ, ਕਿਉਂਕਿ ਹਰੇਕ ਨੇ ਇੱਥੇ ਹੀ ਆਉਣਾ ਵੀਰ। ਮੈਂ ਵੀ ਮੰਜ਼ਿਲ ਆਹੀ ਆ ਤੇ ਲੋਕੋ ਤੁਹਾਡੀ ਵੀ ਮੰਜ਼ਿਲ ਅਸਲੀ ਆਹੀ ਆ। ਅੱਜ ਮੈਂ ਨਾ ਤੁਹਾਨੂੰ ਕੁਝ ਪੁੱਛਣਾ ਚਾਹੁੰਦਾ ਵਾਂ, ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਵਾਂ ਵੀ ਸਾਡੇ ਨਾਲੋਂ ਤਾਂ NOTA ਦਾ ਬਟਨ ਚੰਗਾ ਵਾ, ਜਿਹੜਾ ਹਜ਼ਾਰਾਂ ਵੋਟ ਲੈ ਜਾਂਦਾ ਵਾ, ਉਹਨੇ ਕੋਈ ਮੁੱਦੇ ਵੀ ਨਹੀਂ ਚੱਕੇ। ਅਸੀਂ ਸਾਰੀ ਜ਼ਿੰਦਗੀ ਤੁਹਾਡੇ ਵਾਸਤੇ ਲੜਦੇ ਰਹੇ ਹਾਂ, ਪਰ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ। ਇੱਕ ਬੰਦਾ ਬਾਹਰੋਂ ਆਉਂਦਾ ਵਾ, ਕਰਮਜੀਤ ਬਰਾੜ, ਕਾਂਗਰਸ ਪਾਰਟੀ ਦਾ ਹੁੰਦਾ ਵਾ, ਇੱਥੇ ਆ ਕੇ ਆਪਣੇ ਆਪ ਨੂੰ ਪੰਥਕ ਦੱਸਦਾ ਵਾ, ਉਹਨੂੰ 52,500 ਵੋਟ ਪਾ ਦਿੰਦੇ ਤੁਸੀਂ। ਤੇ ਮੇਰੀ ਆਸਥਾ ਸੀਗੀ ਵੀ 5200 ਹੀ ਪਾ ਦੂ ਮੈਨੂੰ ਤਾਂ, ਕਿ ਮੇਰੀ ਤਾਕਤ ਬਣੂਗੀ, ਮੈਂ ਲੋਕਾਂ ਦੇ ਮੁੱਦੇ ਚੱਕਾਂਗਾ। ਮੈਂ ਲੁਧਿਆਣਾ ਵਾਸੀਆਂ ਨੂੰ ਪੁੱਛਣਾ ਚਾਹੁੰਦਾ ਵਾਂ, ਹਲਕਾ ਦਾਖਾ ਵਾਸੀਆਂ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਮੈਨੂੰ ਅੱਜ ਤੁਸੀਂ ਆਪਣੀ ਰਾਏ ਦਿਓ, ਤੁਸੀਂ ਐਮਪੀ ਤੋਂ ਕੀ ਚੀਜ਼ ਭਾਲਦੇ ਹੋ? ਤੁਸੀਂ ਵੋਟਾਂ ਕੀ ਸੋਚ ਕੇ ਪਾਉਂਦੇ ਹੋ? ਵੀ ਇੱਕ ਤਾਂ ਧਰਮ ਦਾ ਪ੍ਰਚਾਰ ਕਰਦਾ ਹੋਵੇ ਜਾਂ ਲੋਕਾਂ ਦੇ ਮੁੱਦੇ ਹੱਲ ਕਰਾਉਣੇ ਹੋਣ ਰਾਜਨੀਤੀ ਵਿੱਚ ਐਮਪੀ ਤੋਂ ਕਰਾਂ, ਕੋਈ ਸਿਹਤ ਸਹੂਲਤ ਲੈਣੀ ਹੋਵੇ, ਬੁੱਢਾ ਨਾਲਾ ਸਾਫ਼ ਕਰਾਉਣਾ ਹੋਵੇ ਜਾਂ ਸਮਾਜਿਕ ਕੁਰੀਤੀਆਂ ਠੀਕ ਕਰਾਉਣੀਆਂ ਹੋਣ, ਜਾਂ ਤੁਸੀਂ ਦੱਸਦੇ ਹੋ ਵੀ ਚੋਣ ਅਸੀਂ ਧਰਮਾਂ ਦੇ ਪ੍ਰਚਾਰ ਕਰਾਉਣੇ ਆ। ਕੋਈ ਇੱਥੇ ਰਾਮ ਮੰਦਿਰ ਦੇ ਨਾਂ ਤੇ ਵੋਟਾਂ ਲੈ ਗਿਆ, ਕੋਈ ਪੰਥਕ ਕਹਿ ਕੇ ਵੋਟਾਂ ਲੈ ਗਿਆ। ਅਸੀਂ ਦੋਨਾਂ ਦਾ ਸਤਿਕਾਰ ਕਰਦੇ ਸੀਗੇ, ਅਸੀਂ ਵਾਹਿਗੁਰੂ ਨੂੰ ਵੀ ਮੰਨਦੇ ਸੀਗੇ, ਅਸੀਂ ਰਾਮ ਨੂੰ ਵੀ ਮੰਨਦੇ ਸੀਗੇ। ਅਸੀਂ ਪਿੱਛੇ ਰਹਿ ਗਏ।
ਸਾਨੂੰ ਤੁਸੀਂ ਦੋਸਤੋ, ਮੈਂ ਚੋਣਾਂ ਫੇਰ ਲੜਨੀਆਂ ਨੇ ਕਰਾਂ, ਹੁਣ ਮੈਂ ਤੁਹਾਡੀ ਰਾਏ ਨਾਲ ਚੱਲੂੰਗਾ ਕਰਾਂ। ਹੁਣ ਤੁਸੀਂ ਮੈਨੂੰ ਦੱਸੋ ਵੀ ਮੈਂ ਧਰਮ ਦਾ ਪ੍ਰਚਾਰ ਕਰਨ ਲੱਗ ਜਾਵਾਂ ਜਾਂ ਫਿਰ ਮੈਂ ਲੋਕਾਂ ਦੇ ਮੁੱਦੇ ਵਾਸਤੇ ਲੜਾਂ ਮੈਂ ਕਰਾਂ? ਮੈਨੂੰ ਵੀ ਤੁਸੀਂ ਦੱਸੋ ਨਾ ਕੁਛ ਨਾ ਕੁਛ ਤੁਸੀਂ ਕਰਾਂ। ਅੱਜ ਲੱਖਾਂ ਵੋਟਾਂ ਲੈ ਗਏ ਆਹ ਲੋਕ। ਮੈਂ ਤਾਂ ਆਸ ਥੋੜ੍ਹੀ ਜਿਹੀ ਰੱਖੀ ਸੀਗੀ, ਮੈਂ ਕਿਹਾ ਬਈ ਤਾਕਤ ਬਣ ਜੂਗੀ। ਮੈਨੂੰ ਪਤਾ ਸੀਗਾ ਸਾਹਮਣੇ ਫੌਜਾਂ ਤਕੜੀਆਂ ਨੇ, ਵੀ ਆਸ ਬਣੂਗੀ ਨਾ, ਤਾਕਤ ਬਣੂਗੀ, ਅਸੀਂ ਤੁਹਾਡੇ ਵਾਸਤੇ ਲੜਾਂਗੇ। ਪਰ ਟੀਟੂ ਬਣਿਆ ਉਦਾਸ ਬਹੁਤ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਮੈਂ ਕਿਸੇ ਤੋਂ ਕੰਮ ਕਰਵਾਈ ਦੇ ਪੈਸੇ ਨਹੀਂ ਲਿੱਤੇ। ਮੈਂ ਮੁੱਦੇ ਚੱਕੇ ਜਾ ਜਾ ਕੇ, ਮੈਂ ਕਿਸੇ ਤੋਂ ਪੈਸੇ ਨਹੀਂ ਲਿੱਤੇ। ਜਾਂ ਦੱਸੋ ਵੀ ਮੈਂ ਪੈਸੇ ਲਏ ਹੋਣ ਤੁਹਾਡੇ ਤੋਂ? ਮੈਂ ਕਰੋਨਾ ਦੌਰਾਨ ਹੱਥਾਂ ਤੇ ਬਿਨਾਂ ਸੈਨੀਟਾਈਜ਼ਰ ਲਾ ਕੇ ਸੰਸਕਾਰ ਕਰਵਾਏ, ਲੋਕਾਂ ਨੂੰ ਬਾਹਰੋਂ ਕਢਵਾਇਆ। ਵਰਿੰਦਰ ਸ਼ਰਮਾ ਡੀਸੀ ਸਾਹਿਬ ਨੂੰ ਪੁੱਛੋ। ਮੈਂ ਹਸਪਤਾਲਾਂ ਨਾਲ ਲੜਿਆ, ਮੈਂ ਪ੍ਰਾਈਵੇਟ ਸਕੂਲਾਂ ਨਾਲ ਲੜਿਆ, ਮੈਂ ਪੈਸੇ ਨਹੀਂ ਲਿੱਤੇ। ਮੈਂ ਤੁਹਾਡੇ ਤੋਂ ਪੈਸੇ ਨਹੀਂ ਖਾਧੇ ਕਦੇ। ਮੈਂ ਪੋਸਟਾਂ ਪਾ ਪਾ ਕੇ ਨਹੀਂ ਵੀ ਮੈਨੂੰ ਪੈਸਿਆਂ ਦੀ ਲੋੜ ਆ, ਮੈਂ ਚੋਣਾਂ ਲੜਨੀਆਂ ਨੇ, ਮੈਂ ਇੱਦਾਂ ਪੋਸਟਾਂ ਪਾ ਪਾ ਕੇ ਨਹੀਂ ਪੈਸੇ ਲਏ। ਮੈਂ ਆਪਦੇ ਚਾਚੇ ਦੇ ਮੁੰਡੇ ਨੂੰ ਤੰਗ ਕਰ ਲਿਆ, ਮੈਂ ਆਪਦੇ ਭੂਆ ਦੇ ਮੁੰਡੇ ਨੂੰ ਤੰਗ ਕਰ ਲਿਆ, ਮੈਂ ਆਪਣੀ ਸਕੀਆਂ ਭੈਣਾਂ ਨੂੰ ਤੰਗ ਕਰ ਲਿਆ, ਮੈਂ ਚੋਣ ਲੜਨੀ ਆ। ਦੋਸਤੋ, ਮਨ ਬੜਾ ਉਦਾਸ ਆ ਤੇ ਤੁਸੀਂ ਮੈਨੂੰ ਦੱਸੋ ਯਾਰ ਕਿ ਮਨ ਬਹੁਤ ਉਦਾਸ ਆ, ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਕਦੇ ਪੋਸਟ ਸ਼ੇਅਰ ਵੀ ਨਹੀਂ ਕਰ ਸਕੇ ਮੇਰੀ ਕਿਤਾ, ਚੰਗੇ ਮੁੱਦਿਆਂ ਵਾਸਤੇ ਵੀ ਤੁਸੀਂ ਕਮੈਂਟ ਕਰ ਸਕੇ। ਜਦੋਂ ਵੀ ਕਮੈਂਟ ਕੀਤੇ ਥੱਲੇ ਤੁਸੀਂ ਮੈਨੂੰ ਗਾਲਾਂ ਕੱਢਣ ਨੂੰ ਕੀਤੇ ਆ। ਵੀ ਮੈਂ ਕਸੂਰ ਕੀ ਕੀਤਾ ਜਿਹੜਾ ਤੁਸੀਂ ਮੈਨੂੰ ਗਾਲਾਂ ਕੱਢਦੇ ਹੋ? ਬਾਹਲਾ ਨਹੀਂ ਕਹਿੰਦਾ, ਅਸੀਂ ਵੀ ਅੱਜ ਖੜਾ ਵਾਂ ਤੇ ਮੈਨੂੰ ਦੱਸਿਆ ਜ਼ਰੂਰ ਜਾਵੇ ਤਾਂ ਜੋ ਮੈਂ ਅਗਲੀ ਰਣਨੀਤੀ ਬਣਾ ਸਕਾਂ। ਬਾਹਲਾ ਨਹੀਂ ਕਹਿੰਦਾ, thank you, ਮਿਹਰਬਾਨੀ, ਸ਼ੁਕਰੀਆ।